ਹੋਰ ਵੀ ਸੱਜਣੋ, ਕੀ ਹਾਲ ਨੇ ਸਾਰਿਆਂ ਦੇ? ਲੈ ਵੀ ਮਿੱਤਰੋ, ਸਸਤੇ ਜਿਹੇ ਰੇਟ ਵਿੱਚ ਇੱਕ ਦਰਵਾਜ਼ਾ ਤਿਆਰ ਕੀਤਾ ਆਪਾਂ। ਜੇ ਬਹੁਤੇ ਪੈਸੇ ਨਾ ਲਾਉਣੇ ਹੋਣ ਤਾਂ ਬਾਈ ਜੀ ਵਧੀਆ ਦਰਵਾਜ਼ਾ ਪੂਰਾ ਅਤੇ ਰੇਟ ਸਸਤਾ ਜਿਹਾ, ਇਹੋ ਜਿਹਾ ਦਰਵਾਜ਼ਾ ਲਵਾ ਲਿਆ ਕਰੋ। ਲੈ ਮਿੱਤਰੋ, ਪਾ ਰਹੇ ਹਾਂ ਤੇ ਆਪਾਂ ਝਰੀ, ਕਿਉਂਕਿ ਇਹਦੇ ਨਾਲ ਥੋੜ੍ਹੀ ਜਿਹੀ ਦਰਵਾਜ਼ੇ ਦੀ ਦਿੱਖ ਵਧੀਆ ਬਣ ਜਾਂਦੀ ਹੈ, ਕੁਆਲਿਟੀ ਲੱਗਦੀ ਥੋੜ੍ਹੀ ਜਿਹੀ ਲੱਗੀ ਦਰਵਾਜ਼ੇ ਦੀ। ਲੈ ਵੀ ਰੇਗਮਾਰ ਦਿੱਤਾ ਆਪਾਂ ਲਾ। ਲੈ ਵੀ ਹੁਣ ਆਪਾਂ ਕਰਦੇ ਹਾਂ ਫਿਟਿੰਗ ਦਰਵਾਜ਼ੇ ਦੀ। ਕਬਜੇ ਲਏ ਆ ਖੋਲ੍ਹ ਤੇ ਹੁਣ ਦੇ ਰਹੇ ਆਪਾਂ ਟੱਕ ਇਹਨਾਂ ਦੇ। ਲੈ ਮਿੱਤਰੋ, ਟੱਕ ਟੁੱਕ ਦੇ ਕੇ ਦਰਵਾਜ਼ਾ ਕਰਤਾ ਫਿੱਟ ਆਪਾਂ, ਤੇ ਹੁਣ ਲਾਉਣ ਲੱਗੇ ਆਪਾਂ ਹੈਂਡਲ ਲੌਕ। ਵੈਸੇ ਤਾਂ ਆਪਾਂ ਦਰਵਾਜ਼ਾ ਕੰਪਲੀਟ ਹੀ ਕਰਕੇ ਲੈ ਕੇ ਜਾਂਦੇ ਹੁੰਦੇ ਹਾਂ, ਪਰ ਥੋੜ੍ਹੇ ਬਹੁਤਾ ਕੰਮ ਕਰਨਾ ਪੈਂਦਾ ਉੱਥੇ ਜਾ ਕੇ। ਟੱਕ ਵੀ ਆਪਣਾ ਦਿੱਤਾ ਵੀ ਥੋੜ੍ਹਾ ਜਿਹਾ ਟੱਕ ਟਾਈਟ ਸੀ, ਤਾਂ ਕਰਕੇ ਥੋੜ੍ਹਾ ਜਿਹਾ ਹੋਰ ਦੇਣਾ ਪਿਆ। ਲੈ ਵੀ ਟੱਕ ਕੰਪਲੀਟ ਹੋ ਗਿਆ। ਚਾਬੀ ਵਾਲਾ ਹੋਲ ਕਰ ਰਹੇ ਹਾਂ ਆਪਾਂ। ਲੈ ਵੀ ਲੌਕ ਵੀ ਕਰਤਾ ਫਿੱਟ। ਲੈ ਮਿੱਤਰੋ, ਆਹ ਲਾਤਾ ਆਪਾਂ ਹੈਂਡਲ ਲੌਕ। ਹੈਂਡਲ ਲੌਕ ਵੈਸੇ ਤਾਂ ਇਹ ਬਾਹਲਾ ਮਹਿੰਗਾ ਨਹੀਂ ਗਾ, ਸਸਤਾ, ਪਰ ਬਹੁਤ ਵਧੀਆ ਚੱਲਦਾ। ਇਹਦਾ ਰਿਜ਼ਲਟ ਬਹੁਤ ਵਧੀਆ। ਪਤਾ ਨਹੀਂ ਕਿੰਨੇ ਕੁ ਫਿੱਟ ਕਰਤੇ, ਅੱਜ ਤੱਕ ਕੋਈ ਵੀ ਕੰਪਲੇਂਟ ਨਹੀਂ ਇਹਦੀ ਆਈ।